Punjab ਦੇ ਵਿੱਚ ਮਾਨਯੋਗ ਸੀਐਮ ਸਾਹਿਬ ਨੇ ਪਿਛਲੇ ਸਮੇਂ ਦੇ ਵਿੱਚ ਪੰਜ ਦਸੰਬਰ ਨੂੰ ਇੱਕ punjab police ਦੇ ਸਾਰੇ ਸੀਨੀਅਰ ਅਫਸਰ ਸਾਹਿਬਾਨਾਂ ਦੀ ਇੱਕ ਰਿਵਿਊ ਮੀਟਿੰਗ ਕੀਤੀ ਸੀਗੀ, ਜਿਹਦੇ 'ਚ ਉਹਨਾਂ ਨੇ ਸਖਤ ਹਦਾਇਤਾਂ ਕੀਤੀਆਂ ਸੀਗੀਆਂ ਵੀ ਕੋਈ ਵੀ ਕ੍ਰਿਮੀਨਲ ਜੇ ਇੱਕ ਜਗ੍ਹਾ ਤੇ ਵਾਰਦਾਤ ਕਰਦਾ ਹੈ ਤਾਂ ਉਹ ਦੂਸਰਾ ਚੌਂਕ ਜਿਹੜਾ ਟੱਪਣਾ ਨਹੀਂ ਚਾਹੀਦਾ, ਜਾਂ ਉਹ ਗ੍ਰਿਫਤਾਰ ਹੋਣਾ ਚਾਹੀਦਾ ਹੈ, ਜਾਂ ਜੋ ਵੀ ਕਾਨੂੰਨ ਅਨੁਸਾਰ ਕਾਰਵਾਈ ਬਣਦੀ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੋਣੀ ਚਾਹੀਦੀ ਹੈ। ਸੋ ਲੁਧਿਆਣਾ ਪੁਲਿਸ ਨੇ ਪਿਛਲੇ ਦਿਨਾਂ ਦੇ ਵਿੱਚ
ਸਾਡੇ ਦੇਸ਼ ਨੂੰ ਆਜ਼ਾਦ ਹੋਏ ਛਿਹੱਤਰ ਸਾਲ ਹੋ ਗਏ, ਪਰ ਕਈ ਚੀਜ਼ਾਂ ਵਿੱਚ ਅਜੇ ਵੀ ਸਾਨੂੰ ਆਜ਼ਾਦੀ ਨਹੀਂ ਮਿਲੀ, ਜਿਵੇਂ ਕਿ ਸਰਕਾਰੀ ਦਫ਼ਤਰਾਂ 'ਚ ਆਮ ਲੋਕਾਂ ਲਈ ਧੱਕੇ, ਬਦਇੰਤਜ਼ਾਮੀਆਂ, ਖੱਜਲ ਖੁਆਰੀਆਂ। ਆਜ਼ਾਦੀ ਦੀ ਜੰਗ ਜਿਹੜੀ ਸੀ ਉਹ ਸਾਡੀਆਂ ਅਗਲੀਆਂ ਪੀੜ੍ਹੀਆਂ ਦੀ ਜ਼ਿੰਦਗੀ ਨੂੰ ਸੌਖੀ ਕਰਨ ਵਾਸਤੇ ਲੜੀ ਗਈ ਸੀ, ਨਾ ਕਿ ਇਸ ਗੱਲ ਵਾਸਤੇ ਕਿ ਸਾਡੇ ਚਾਚੇ, ਤਾਏ, ਪਿਓ, ਦਾਦੇ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ। ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਹੋਰਾਂ ਜੀ ਦੇ ਸੁਪਨਿਆਂ ਨੂੰ ਸਾਕਾਰ ਕਰਨ ਲਈ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਕਿ ਪੰਜਾਬ ਦੇ ਲੋਕਾਂ ਨੂੰ ਹੁਣ ਸਰਕਾਰੀ ਦਫ਼ਤਰਾਂ ਦੇ ਗੇੜੇ ਨਹੀਂ ਕੱਢਣੇ ਪੈਣਗੇ, ਸਰਕਾਰੀ ਦਫ਼ਤਰ ਖੁਦ ਚੱਲ ਕੇ ਤੁਹਾਡੇ ਘਰ ਆਉਣਗੇ।
ਹੁਣ ਸਰਕਾਰੀ ਦਫ਼ਤਰਾਂ ਦੇ ਚੱਕਰ ਕੱਟਣ ਦੀ ਲੋੜ ਨਹੀਂ, ਬਸ ਡਾਇਲ ਕਰੋ ਇੱਕ ਜ਼ੀਰੋ ਸੱਤ ਛੇ ਅਤੇ ਸਰਕਾਰੀ ਸਹੂਲਤਾਂ ਆਪਣੇ ਘਰ ਵਿੱਚ ਹੀ ਪਾਓ। ਪੰਜਾਬ ਦੀ ਭਗਵੰਤ ਮਾਨ ਸਰਕਾਰ ਤੁਹਾਡੇ ਦੁਆਰ।
ਬਹੁਤ ਅੱਛਾ ਕੰਮ ਕੀਤਾ, ਵਧੀਆ ਕੰਮ ਕੀਤਾ ਇਹਨਾਂ ਨੇ। ਕੁਲਦੀਪ ਚਹਿਲ ਜੀ ਦੀ ਸੁਪਰਵਿਜ਼ਨ ਦੇ ਵਿੱਚ ਇੱਕ ਬਹੁਤ ਹਾਰਡਕੋਰ ਕ੍ਰਿਮੀਨਲ ਸੀਗਾ ਜਿਹੜਾ ਦੋ ਹਜ਼ਾਰ ਚਾਰ ਤੋਂ ਅਲੱਗ-ਅਲੱਗ ਕ੍ਰਾਈਮਸ ਦੇ ਵਿੱਚ ਇਨਵੋਲਵ ਸੀਗਾ। ਦੋ ਹਜ਼ਾਰ ਚਾਰ ਤੋਂ ਇਹਨੇ ਕ੍ਰਾਈਮ ਕਰਨਾ ਸ਼ੁਰੂ ਕੀਤਾ। ਦੋ ਹਜ਼ਾਰ ਨੌ ਦੇ ਵਿੱਚ, ਦਸ ਦੇ ਵਿੱਚ, ਗਿਆਰਾਂ ਦੇ ਵਿੱਚ, ਬਾਰਾਂ ਦੇ ਵਿੱਚ ਕਈ ਤਰ੍ਹਾਂ ਦੇ ਹਾਰਡਕੋਰ ਕੇਸਿਸ ਦੇ ਵਿੱਚ ਇਨਵੋਲਵ ਰਿਹਾ। ਰੀਸੈਂਟਲੀ ਅੱਠ ਦਸੰਬਰ ਨੂੰ ਇੱਕ ਮੈਡੀਕਲ ਸਟੋਰ ਤੇ ਵੜ ਕੇ ਉਹਦੇ ਜਿਹੜਾ ਓਨਰ ਸੀਗਾ ਉਹਦੇ ਗੋਲੀ ਮਾਰ ਕੇ ਇਹਨਾਂ ਨੇ ਇੱਕ ਲੱਖ ਪੱਚੀ ਹਜ਼ਾਰ ਰੁਪਇਆ ਲੁੱਟਿਆ। ਫਿਰ ਦਸ ਦਸੰਬਰ ਨੂੰ ਲਗਾਤਾਰ ਪੰਜ ਵਾਰਦਾਤਾਂ ਜਿਹੜੀਆਂ ਨੇ ਉਹ ਲੁਧਿਆਣਾ ਔਰ ਖੰਨਾ ਦੇ ਏਰੀਆ ਦੇ ਵਿੱਚ ਕੀਤੀਆਂ ਇਹਨਾਂ ਨੇ। ਤੋ ਇਸੇ ਦੀ ਇਵਜ਼ ਦੇ ਵਿੱਚ ਜਦੋਂ ਇਹ ਸਪੈਸ਼ਲ ਜਿਹੜਾ ਆਪਰੇਸ਼ਨ ਚਲਾਇਆ ਗਿਆ ਸੀਗਾ ਲੁਧਿਆਣਾ ਕਮਿਸ਼ਨਰੇਟ ਵੱਲੋਂ, ਤੇ ਤਿੰਨ ਜਿਹੜੇ ਅਕਿਊਜ਼ਡ ਵਾਂਟਡ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਇੱਕ ਜਿਹੜਾ ਇਹ ਅਕਿਊਜ਼ ਸੀਗਾ ਜਿਹਦੀ ਮੈਂ ਗੱਲ ਕਰ ਰਿਹਾ, ਸੁਖਦੇਵ ਸਿੰਘ ਕਾਕਾ ਜਿਹੜਾ ਸੀਗਾ ਏਲੀਅਸ ਵਿੱਕੀ, ਇਹ ਜਦੋਂ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਇਹਨੇ ਪੁਲਿਸ ਦੇ ਉੱਤੇ ਫਾਇਰ ਕੀਤਾ। ਉਹਦੇ ਵਿੱਚ ਸਾਡੇ ਇੱਕ ਏਐਸਆਈ ਦਲਜੀਤ ਸਿੰਘ, ਉਹਦੇ ਪੱਟ ਦੇ ਉੱਤੇ ਗੋਲੀ ਲੱਗੀ। ਇੰਸਪੈਕਟਰ ਬੇਅੰਤ ਜੁਨੇਜਾ ਜਿਹੜੇ ਟੀਮ ਨੂੰ ਲੀਡ ਕਰਦੇ ਪਏ ਸੀਗੇ ਉਹਨਾਂ ਦੇ ਉੱਤੇ ਵੀ ਛਾਤੀ ਤੇ ਗੋਲੀ ਵੱਜੀ, ਬਟ ਕਿਉਂਕਿ ਉਹਨਾਂ ਨੇ ਬੁਲਟ ਪ੍ਰੂਫ ਜੈਕਟ ਪਾਈ ਹੋਈ ਸੀ ਉਸ ਕਰਕੇ ਉਹਨਾਂ ਦਾ ਬਚਾਅ ਹੋ ਗਿਆ। ਸੋ ਇਸ ਟੀਮ ਨੇ ਬੜੀ ਬਹਾਦਰੀ ਦੇ ਨਾਲ ਇਸ ਹਾਰਡਕੋਰ ਕ੍ਰਿਮੀਨਲ ਦਾ ਮੁਕਾਬਲਾ ਕੀਤਾ। ਮੁਕਾਬਲੇ ਦੇ ਵਿੱਚ ਜਦੋਂ ਇਹਦੇ ਗੋਲੀਆਂ ਲੱਗੀਆਂ ਤੇ ਇਹਦੀ ਡੈਥ ਹੋ ਗਈ ਇਸ ਕ੍ਰਿਮੀਨਲ ਦੀ। ਉਸ ਤੋਂ ਬਾਅਦ ਇਹਦੇ ਕੋਲ ਇੱਕ ਬੱਤੀ ਬੋਰ ਦਾ ਪਿਸਟਲ ਮਿਲਿਆ ਸੀਗਾ, ਮੈਗਜ਼ੀਨ ਮਿਲਿਆ, ਲਾਈਵ ਕਾਰਟ੍ਰਿਜ ਮਿਲਿਆ, ਤਿੰਨ ਐਮਟੀ ਕਾਰਟ੍ਰਿਜਸ ਮਿਲੇ, ਮੋਟਰਸਾਈਕਲ ਰਿਕਵਰ ਹੋਇਆ। ਇਸ ਕੇਸ ਦੇ ਵਿੱਚ ਪੁਲਿਸ ਨੇ ਇੱਕ ਸੌ ਛਿਆਲੀ ਨੰਬਰ ਐਫ ਆਈ ਆਰ ਜਿਹੜੀ ਆ ਉਹ ਬੇਅੰਤ ਜੁਨੇਜਾ ਜਿਹੜੇ ਇੰਸਪੈਕਟਰ ਨੇ ਉਹਨਾਂ ਦੇ ਬਿਆਨਾਂ ਤੇ ਦਰਜ ਕੀਤੀ ਸੀਗੀ।
ਫਰਦਰ ਇਸ ਕੇਸ ਦੀ ਜਿਹੜੀ ਇਨਵੈਸਟੀਗੇਸ਼ਨ ਆ, ਉਹਦੇ ਵਿੱਚ ਇੱਕ ਐਸਆਈਟੀ ਬਣਾਈ ਗਈ ਹੈ। ਐਸਆਈਟੀ ਦੀ ਜਿਹੜਾ ਹੈੱਡ ਆ, ਉਹ ਡੀਐਸਪੀ ਰੂਰਲ, ਡੀਸੀਪੀ ਰੂਰਲ ਜਸਕਿਰਨ ਤੇਜਾ ਜੀ, ਉਹ ਇਹਦੇ ਹੈੱਡ ਨੇ। ਐਡੀਸ਼ਨਲ ਡੀਸੀਪੀ ਚਾਰ ਤੁਸ਼ਾਰ ਗੁਪਤਾ ਜੀ, ਐਡੀਸ਼ਨਲ ਡੀਸੀਪੀ ਡੀ ਤੇ ਐਸਐਚਓ ਡਿਵੀਜ਼ਨ ਨੰਬਰ ਸੱਤ, ਉਹ ਇਸ ਟੀਮ ਦੇ ਮੈਂਬਰ ਆ। ਫਰਦਰ ਇਸ ਕੇਸ ਦੇ ਵਿੱਚ ਮੈਂਡੇਟਰੀ ਹੁੰਦਾ ਇਨਵੈਸਟੀਗੇਸ਼ਨ ਕਰਨੀ, ਉਹਦੇ ਵਿੱਚ ਇਨਵੈਸਟੀਗੇਸ਼ਨ ਕੀਤੀ ਜਾਊਗੀ। ਜਿਹੜੇ ਦੂਸਰੇ ਤਿੰਨ ਦੋਸ਼ੀ ਸੀ ਇਹਨਾਂ ਦੇ ਨਾਲ ਦੇ, ਜਿਹੜੇ ਗ੍ਰਿਫਤਾਰ ਕੀਤੇ ਗਏ, ਉਹਦੇ ਵਿੱਚ ਇੱਕ ਆਰ ਐਨ ਸਿੰਘ ਰਾਜਾ, ਇੱਕ ਸੁਨੀਲ ਕੁਮਾਰ, ਇੱਕ ਬਲਵਿੰਦਰ ਸਿੰਘ, ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਵਾ। ਇਹਨਾਂ ਦੀ ਪੁੱਛਗਿੱਛ ਜਾਰੀ ਹੈ। ਇਹਨਾਂ ਤੋਂ ਹੋਰ ਵੀ ਅਜੇ, ਕਿਉਂਕਿ ਬਹੁਤ ਸਾਰੇ ਕੇਸਿਸ ਦੇ ਵਿੱਚ ਹੋਰ ਵੀ ਇਨਵੋਲਵ ਹੋ ਸਕਦੇ ਹੈ, ਬਹੁਤ ਅਨਆਇਡੈਂਟੀਫਾਈਡ ਬੰਦੇ ਨੇ ਕਈ ਕੇਸਿਸ ਦੇ ਵਿੱਚ, ਉਹਦੇ ਵਿੱਚ ਵੀ ਇਹਨਾਂ ਦੀ ਸ਼ਮੂਲੀਅਤ ਜਿਹੜੀ ਉਹਨੂੰ ਐਗਜ਼ਾਮਿਨ ਕੀਤਾ ਜਾਏਗਾ। ਇਸੇ ਸਬੰਧ ਦੇ ਵਿੱਚ ਮੈਂ ਹੋਰ ਦੱਸਣਾ ਚਾਹਾਂਗਾ ਕਿ punjab police ਨੇ ਪਿਛਲੇ ਦਿਨਾਂ ਦੇ ਵਿੱਚ, ਜਦੋਂ ਤੋਂ ਮਾਨਯੋਗ ਸੀਐਮ ਸਾਹਿਬ ਨੇ ਸਖਤ ਹਦਾਇਤਾਂ ਦਿੱਤੀਆਂ, ਜਦੋਂ ਜਿਹੜੀ ਮੀਟਿੰਗ ਹੋਈ ਸੀ ਪੰਜ ਬਾਰਾਂ ਦੀ, ਉਸ ਤੋਂ ਬਾਅਦ ਦੇ ਵਿੱਚ ਸਾਰੇ ਜ਼ਿਲ੍ਹਿਆਂ ਨੇ ਬੜੀ ਮੁਸਤੈਦੀ ਨਾਲ ਕੰਮ ਕੀਤਾ, ਜਿਹਦੇ ਵਿੱਚ ਫਾਜ਼ਿਲਕਾ ਪੁਲਿਸ ਜਿਹੜੀ ਆ, ਉਹਨੇ ਤਿੰਨ ਅਕਿਊਜ਼ ਨੂੰ ਅਰੈਸਟ ਕਰਕੇ ਉਹਦੇ ਕੋਲ ਕਰੀਬ ਸਵਾ ਚਾਰ ਕਿਲੋ ਹੈਰੋਇਨ ਰਿਕਵਰ ਕੀਤੀ ਉਹਨਾਂ ਨੇ। ਏਜੀਟੀਐਫ ਨੇ ਛੇ ਦਸੰਬਰ ਨੂੰ ਬਰਨਾਲਾ ਪੁਲਿਸ ਦੇ ਨਾਲ ਇੱਕ ਜੁਆਇੰਟ ਆਪਰੇਸ਼ਨ ਕੀਤਾ ਸੀਗਾ, ਜਿਹਦੇ 'ਚ ਜਿਹੜੇ ਆ ਦੋ ਹਾਰਡਕੋਰ ਕ੍ਰਿਮੀਨਲ ਜਿਹੜੇ ਅਰੈਸਟ ਕੀਤੇ ਗਏ। ਇਹ ਜਿਹੜੇ ਗੈਂਗਸਟਰ ਸੀਗੇ, ਇਹ ਅੱਗੇ ਅਰਸ਼ ਟੱਲਾ ਗੈਂਗ ਦੇ ਨਾਲ ਰਿਲੇਟਡ ਸੀਗੇ। ਗਿਆਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਤਰਨਤਾਰਨ ਪੁਲਿਸ ਨੇ ਇੱਕ ਮੇਜਰ ਐਕਸ਼ਨ ਕੀਤਾ drugs ਦੇ ਅਗੇਂਸਟ ਤੇ ਕ੍ਰਾਸ ਬਾਰਡਰ ਆਰਮ ਸਮਗਲਿੰਗ ਦੇ ਅਗੇਂਸਟ, ਜਿਹਦੇ 'ਚ ਤਿੰਨ ਦੋਸ਼ੀ ਜਿਹੜੇ ਫੜੇ ਗਏ, ਜਿਨ੍ਹਾਂ ਕੋਲੋਂ ਇੱਕ ਹੈਰੋ ਇੱਕ ਕਿਲੋ ਹੈਰੋਇਨ ਤੇ ਤਿੰਨ ਇਲੀਗਲ ਪਿਸਟਲ ਜਿਹੜੇ ਆ ਉਹ ਫੜੇ ਗਏ। ਗਿਆਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਹੀ ਫਾਜ਼ਿਲਕਾ ਪੁਲਿਸ ਨੇ ਬੀਐਸਐਫ ਦੇ ਨਾਲ ਮਿਲ ਕੇ ਤਿੰਨ ਕਿਲੋ ਹੈਰੋਇਨ ਜਿਹੜੀ ਆ ਇੱਕ ਸਪੈਸ਼ਲ ਆਪਰੇਸ਼ਨ ਦੇ ਵਿੱਚ ਬਾਰਡਰ ਤੋਂ, ਜਿਹੜੀ ਕਿ ਵਾਈਟ ਵਾਟਰਪ੍ਰੂਫ ਬੈਗ ਦੇ ਵਿੱਚ ਸੀਗੀ, ਉਹ ਰਿਕਵਰ ਕੀਤੀ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਇੰਟਰ ਜਿਹੜਾ ਸਟੇਟ ਆਰਮਸ ਸਮਗਲਿੰਗ ਰੈਕੇਟ ਆ, ਉਹ ਬਸਟ ਕੀਤਾ, ਜਿਹਦੇ ਵਿੱਚ ਤੇਰਾਂ ਬੱਤੀ ਬੋਰ ਦੇ ਉਹਨਾਂ ਨੇ ਪਿਸਟਲ ਰਿਕਵਰ ਕੀਤੇ। ਇਸੇ ਤਰ੍ਹਾਂ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਹੋਰ ਰੈਕੇਟ ਬਸਟ ਕੀਤਾ, ਜਿਹਦੇ ਵਿੱਚ ਤਿੰਨ ਕਿਲੋ ਹੈਰੋਇਨ ਤੇ ਨੌਂ ਲੱਖ ਰੁਪਏ ਡਰੱਗ ਮਨੀ ਰਿਕਵਰ ਕੀਤੀ ਗਈ। ਤੇਰਾਂ ਦਸੰਬਰ ਦੋ ਹਜ਼ਾਰ ਤੇਈ ਨੂੰ ਜਿਹੜਾ ਲੁਧਿਆਣਾ ਪੁਲਿਸ ਨੇ ਇਹ ਵਾਲਾ ਜਿਹਦੀ ਮੈਂ ਅੱਜ ਗੱਲ ਕਰ ਰਿਹਾ, ਇਹ ਆਪਰੇਸ਼ਨ ਕੀਤਾ। ਫਿਰ ਤੇਰਾਂ ਦਸੰਬਰ ਨੂੰ ਹੀ ਖੰਨਾ ਪੁਲਿਸ ਨੇ ਇੱਕ ਬਹੁਤ ਵੱਡਾ inter state illegal weapon smuggling racket ਸੀ ਜਿਹੜਾ, ਉਹ ਬਸਟ ਕੀਤਾ, ਜਿਹਦੇ ਵਿੱਚ ਬਾਈ ਉਹਨਾਂ ਨੇ ਪਿਸਟਲ ਜਿਹੜੇ ਆ ਉਹ ਰਿਕਵਰ ਕੀਤੇ ਗਏ ਔਰ ਉਹਦੀ ਪੂਰੀ ਡੈਪਥ ਤੱਕ ਗਏ। ਖੰਨਾ ਪੁਲਿਸ ਨੇ ਜਿਹੜੀ ਰਿਕਵਰੀ ਕੀਤੀ, ਉਹਦੇ 'ਚ ਫਰਦਰ ਉਹਨਾਂ ਨੇ ਪ੍ਰੋਪਰ ਇਨਵੈਸਟੀਗੇਸ਼ਨ ਕੀਤੀ। ਮੱਧਿਆ ਪ੍ਰਦੇਸ਼ ਬੇਸਡ ਜਿਹੜਾ ਵਾ ਆਰਮਸ ਮੈਨੂਫੈਕਚਰਰ ਜਿਹੜਾ ਇੱਕ ਗੈਂਗ ਸੀਗਾ, ਜਿਹਦੇ ਵਿੱਚ ਮੇਨ ਸਰਗਨਾ ਕੁਲਦੀਪ ਸਿੰਘ ਆ, ਉਹਨੂੰ ਅਰੈਸਟ ਕੀਤਾ। ਉਹਦੇ 'ਚ ਹੋਰ ਅੱਗੇ ਇਨਵੈਸਟੀਗੇਸ਼ਨ ਜਿਹੜੀ ਜਾਰੀ ਹੈ। ਸੋ punjab police ਵੱਲੋਂ ਪਿਛਲੇ ਦਿਨਾਂ ਦੇ ਵਿੱਚ, ਜਿਸ ਤਰ੍ਹਾਂ ਪਹਿਲਾਂ ਵੀ ਲੁਧਿਆਣਾ ਦੇ ਵਿੱਚ ਦੋ ਹਾਰਡਕੋਰ ਕ੍ਰਿਮੀਨਲਸ ਨੂੰ ਨਿਊਟਰਲਾਈਜ਼ ਕੀਤਾ ਗਿਆ, ਇੱਕ ਕ੍ਰਿਮੀਨਲ ਨੂੰ ਕੱਲ੍ਹ ਕੀਤਾ ਗਿਆ, ਇੱਕ ਕ੍ਰਿਮੀਨਲ ਜਿਹੜਾ ਸੀਗਾ ਜਿਹਨੂੰ ਐਂਟੀ ਗੈਂਗਸਟਰ ਟਾਸਕ ਫੋਰਸ ਜਦੋਂ ਰਿਕਵਰੀ ਕਰਨ ਵਾਸਤੇ ਲੈ ਕੇ ਜਾ ਰਹੀ ਸੀਗੀ, ਕਰਨਜੀਤ ਸਿੰਘ ਏਲੀਅਸ ਜੱਸਾ, ਉਹਨੇ ਵੀ ਭੱਜਣ ਦੀ ਕੋਸ਼ਿਸ਼ ਕੀਤੀ ਔਰ ਉਹਦੇ ਤੇ ਵੀ ਜਿਹੜੀ ਹੈ ਗੋਲੀ ਉਹਦੇ ਗੋਡੇ ਦੇ ਵਿੱਚ ਲੱਗੀ। ਸੋ ਇਹ ਬਹੁਤ ਸਖਤ ਜਿਹੜੀਆਂ ਹਦਾਇਤਾਂ ਹੈ ਪੁਲਿਸ ਨੂੰ ਮਾਨਯੋਗ ਸੀਐਮ ਸਾਹਿਬ ਵੱਲੋਂ ਔਰ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਕਿ ਸਾਰੇ ਹੀ ਕ੍ਰਿਮੀਨਲਸ ਦੇ ਨਾਲ ਬਹੁਤ ਸਖਤੀ ਨਾਲ ਨਜਿੱਠਿਆ ਜਾਵੇ। ਪੰਜਾਬ ਦੇ ਜਿਹੜੇ ਸਵਾ ਤਿੰਨ ਕਰੋੜ ਲੋਕ ਆ, ਉਹਨਾਂ ਨੂੰ ਇੱਕ ਪੀਸਫੁਲ ਨੀਂਦ ਦੇਣ ਵਾਸਤੇ ਪੰਜਾਬ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਆ। ਸੀਐਮ ਸਾਹਿਬ ਦੀਆਂ ਹਦਾਇਤਾਂ ਹੈ ਕਿ ਵੀ ਇਸ ਤਰ੍ਹਾਂ ਦੇ ਕਿਸੇ ਬੰਦੇ ਨੂੰ ਸਿਰ ਚੁੱਕਣ ਦੀ ਇਜਾਜ਼ਤ ਜਿਹੜੀ ਹੈ ਪੰਜਾਬ ਦੇ ਵਿੱਚ ਨਾ ਦਿੱਤੀ ਜਾਵੇ ਔਰ ਆਉਂਦੇ ਦਿਨਾਂ ਦੇ ਵਿੱਚ ਵੀ ਜਿਸ ਤਰ੍ਹਾਂ ਪੁਲਿਸ ਸਖਤੀ ਨਾਲ, ਮੁਸਤੈਦੀ ਨਾਲ, ਪ੍ਰੋਐਕਟਿਵ ਹੋ ਕੇ ਕੰਮ ਕਰ ਰਹੀ ਆ, ਇਸੇ ਤਰ੍ਹਾਂ ਸਾਰੇ ਜ਼ਿਲ੍ਹਿਆਂ ਦੇ ਵਿੱਚ, ਸਾਰੇ ਕਮਿਸ਼ਨਰੇਟਸ ਦੇ ਵਿੱਚ ਸੇਮ ਜਿਹੜੀ ਮੁਹਿੰਮ ਆ, ਉਹ ਜਾਰੀ ਰਹੇਗੀ ਆਉਂਦੇ ਦਿਨਾਂ ਦੇ ਵਿੱਚ।